ਮੰਦਿਰ ਦੇ ਪੁਜਾਰੀ ਦੇ ਸਿਰ ਉੱਪਰ ਤੇਜ਼ ਰਫ਼ਤਾਰ ਗੱਡੀ ਚਲਾਉਣ ਦਾ ਭੂਤ ਹੋਇਆ ਸਵਾਰ, ਚਾਰ ਮੋਟਰਸਾਈਕਲਾਂ ਅਤੇ ਇੱਕ ਐਕਟਿਵਾ ਨੂੰ ਮਾਰੀ ਟੱਕਰ। ਅੱਗੋਂ ਗੁੱਸੇ 'ਚ ਆਈ ਲੋਕਾਂ ਦੀ ਭੀੜ ਨੇ ਗੱਡੀ ਰੋਕ ਪਹਿਲਾਂ ਤਾਂ ਕੀਤੀ ਭੰਨਤੋੜ, ਮੁੜ ਪੁਜਾਰੀ ਨੂੰ ਕੀਤਾ ਪੁਲਿਸ ਹਵਾਲੇ। ਬਟਾਲਾ ਦੇ ਮੁੱਖ ਬਾਜ਼ਾਰ ਬੱਸ ਸਟੈਂਡ ਤੇ ਨਜ਼ਦੀਕ ਉਸ ਵੇਲੇ ਵੱਡਾ ਹੰਗਾਮਾ ਹੋ ਗਿਆ ਜਦੋਂ ਇੱਕ ਸਿਆਜ ਗੱਡੀ ਚਲਾਉਂਦੇ ਹੋਏ ਮੰਦਰ ਦੇ ਪੁਜਾਰੀ ਕੋਲੋਂ ਗੱਡੀ ਬੇਕਾਬੂ ਹੋ ਗਈ ਅਤੇ ਉਸ ਨੇ ਤੇਜ਼ ਰਫ਼ਤਾਰ 'ਚ ਰਾਹ ਜਾਂਦੇ ਵੱਖ-ਵੱਖ ਚਾਰ ਮੋਟਰਸਾਈਕਲਾਂ ਤੇ ਇੱਕ ਐਕਟਿਵਾ ਨੂੰ ਟੱਕਰ ਮਾਰ ਭੱਜਣ ਦੀ ਕੋਸ਼ਿਸ਼ ਕੀਤੀ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਇੱਕ ਮੋਟਰਸਾਈਕਲ ਨੂੰ ਜਦ ਪਹਿਲਾਂ ਟੱਕਰ ਮਾਰੀ ਤਾਂ ਉਸ ਵੱਲੋਂ ਫਰਾਰ ਹੋਣ ਦੀ ਕੋਸ਼ਿਸ਼ 'ਚ ਗੱਡੀ ਤੇਜ਼ ਰਫ਼ਤਾਰ 'ਚ ਕੀਤੀ ਤਾਂ ਰਾਹ 'ਚ ਆਉਂਦੇ ਹੋਰਨਾਂ ਵਾਹਨਾਂ ਨੂੰ ਵੀ ਰੌਂਦ ਦਿੱਤਾ। ਭਾਵੇਂ ਕਿ ਇਸ ਹਾਦਸੇ 'ਚ ਮੋਟਰਸਾਈਕਲ ਸਵਾਰ ਲੋਕਾਂ ਤੇ ਜ਼ਿਆਦਾ ਗੰਭੀਰ ਸੱਟਾਂ ਨਹੀਂ ਲੱਗੀਆਂ, ਲੇਕਿਨ ਉਹ ਕਰੀਬ ਚਾਰ ਦੋ ਪਹੀਆ ਵਾਹਨਾਂ ਨੂੰ ਬੁਰੀ ਤਰ੍ਹਾਂ ਟੁੱਟ ਭੱਜ ਕੀਤੀ। ਉੱਥੇ ਹੀ ਮੁੜ ਇਹ ਸਭ ਦੇਖਦੇ ਹੋਏ ਲੋਕਾਂ ਦੀ ਭੀੜ ਨੇ ਕੁਝ ਦੂਰੀ ਤੇ ਪਹਿਲਾਂ ਕਾਰ ਨੂੰ ਰੋਕ ਉਸ ਕਾਰ ਦੀ ਭੰਨਤੋੜ ਕੀਤੀ ਅਤੇ ਮੁੜ ਗੱਡੀ ਚਾਲਕ ਪੁਜਾਰੀ ਨੂੰ ਪੁਲਿਸ ਹਵਾਲੇ ਕੀਤਾ। ਉੱਥੇ ਪੁਲਿਸ ਵੱਲੋਂ ਗੱਡੀ ਨੂੰ ਅਤੇ ਪੁਜਾਰੀ ਨੂੰ ਆਪਣੀ ਹਿਰਾਸਤ 'ਚ ਲੈ ਕੇ ਅਗਲੇਰੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਗੁਰਜੀਤ ਸਿੰਘ ਹੈ ਭਾਜੀ। ਅਸੀਂ ਬੱਸ ਸਟੈਂਡ ਦੇ ਲਾਗੇ ਆਪਣਾ ਸਮਾਨ ਖਰੀਦ ਰਹੇ ਸੀਗੇ ਤੇ ਅਸੀਂ ਐਕਚੁਅਲੀ ਸਮਾਨ ਲੈ ਕੇ ਬਸ ਸਕੂਟਰੀ ਮੋੜਨ ਹੀ ਲੱਗੇ ਆ। ਮੇਰੀ ਘਰ ਦੀ ਅਜੇ ਪਿੱਛੇ ਬੈਠੀ ਸੀ, ਉਹਨੇ ਦੂਰੋਂ ਵੇਖ ਲਿਆ। ਦੂਰੋਂ ਇੱਕ ਗੱਡੀ ਆ ਰਹੀ ਸੀ, ਬੇਟਾ ਮੇਰਾ ਐਕਟਿਵਾ ਦੇ ਅੱਗੇ ਬੈਠਾ ਸੀਗਾ ਤੇ ਅਸੀਂ ਉਹਨੇ ਦੂਰੋਂ ਚੀਕ ਮਾਰਦੀ ਵੀ ਅੱਗੇ ਵੱਲੋਂ ਦੇਖੋ ਕੀ ਹੋਣ ਡਿਆ ਵਾ। ਮੈਂ ਬੱਚੇ ਆਪਣੇ ਯਕਦਮ ਖਿੱਚ ਲਿਆ ਨੂੰ, ਐਕਟਿਵਾ ਮੇਰੀ ਇਹਦੇ ਅੱਗੇ ਡਿੱਗ ਪਈ।
ਧੂ ਕੇ ਲੈ ਗਿਆ ਬੱਚੇ ਨੂੰ ਤੇ।
ਇਹ ਇਹਨੇ ਨਾਲ ਹੀ ਬੱਚਾ ਇੱਧਰ ਫੇਂਟ ਫੇਂਟ ਵੱਜੀ, ਐਕਟਿਵਾ ਸਾਡੀ ਇਹਦੇ ਨਾਲ ਹੀ ਧੂ ਕੇ ਲੈ ਗਿਆ ਜੀ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇਹੋ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਮੇਰੇ ਹਿਸਾਬ ਨਾਲ ਨਾ ਮੈਕਸਿਮਮ ਜਿੱਦਾਂ ਮੇਰਾ ਇਰਾਦਾ ਅੱਸੀ ਤੋਂ ਸੌ ਦੇ ਵਿੱਚ ਹੀ ਤੁਸੀਂ ਹਿਸਾਬ ਲਾਓ।
ਜਾਇਜ਼ ਜਾਇਜ਼ ਹੈ ਬਾਜ਼ਾਰ ਦੇ ਵਿੱਚ ਇੰਨੀ ਸਪੀਡ ਨਾਲ ਚਲਾਣੀ ਗੱਡੀ?
ਨਹੀਂ ਭਾਜੀ, ਬਿਲਕੁਲ ਅੱਸੀ ਤੋਂ ਸੌ ਦੇ ਵਿੱਚ ਸਪੀਡ। ਚਲੋ ਬ੍ਰੇਕਾਂ ਵੀ ਫੇਲ ਹੋਈਆਂ ਵਾ, ਮੰਨਦਾ ਵਾ।
ਮੇਰੇ ਦਾ ਖੱਬਾ ਹੱਥ ਹੈ ਤੇ ਸੱਜੇ ਹੱਥ ਆਇਆ।
ਤੁਸੀਂ ਤੁਸੀਂ ਸਪੀਡ ਤੇ ਵੇਖ ਲਓ, ਇਹ ਜਿਹੜਾ ਰੋਡ ਆ ਘੱਟੋ ਘੱਟ ਵੀਹ ਤੇ ਤੀਹ ਤੇ ਚਾਲੀ ਦਾ ਤੇ ਚਾਲੀ ਲਾ ਲਓ, ਚਾਲੀ ਦੀ ਸਪੀਡ ਤੇ ਆਉਣ ਵਾਲਾ ਰੋਡ ਆ ਜਿਹੜਾ ਤੁਸੀਂ ਸੌ ਦੀ ਸਪੀਡ ਤੇ ਆਉਣ ਡਿਆ ਵਾ। ਇਹਨੇ ਕਿੰਨੀਆਂ ਕਿੰਨੇ ਘਰ ਖਰਾਬ ਕੀਤੇ। ਹੁਣ ਅਸੀਂ ਬੱਸ ਸਟੈਂਡ ਚੌਂਕੀ ਆਏ ਆ, ਅਸੀਂ ਚਾਹੁੰਦੇ ਵੀ ਇਸ ਬੰਦੇ ਸਖਤ ਕਾਰਵਾਈ ਕੀਤੀ ਜਾਵੇ, ਨਾ ਉਹਦੇ ਨੂੰ ਨੱਥ ਪਵੇ। ਠੀਕ ਆ, ਉਹ ਗੱਲ ਹੋਰ ਕੋਈ ਨਹੀਂ ਆ। ਬਾਕੀ ਅਸੀਂ ਇਹੋ ਚਾਹੁੰਦੇ ਆ ਜਿਹੜੇ ਵਿਚਾਰੇ ਨੇ ਗਰੀਬਾਂ ਦਾ ਨੁਕਸਾਨ ਹੋਇਆ ਵਾ, ਸਾਰੀ ਭਰਪਾਈ ਕੀਤੀ ਜਾਵੇ। ਤਾਂ ਭਾਈ ਸਾਡੀ ਐਕਟਿਵਾ ਭੱਜੀ ਆ, ਸਾਡੇ ਮੁੰਡੇ ਦੇ ਬਸ ਥੋੜ੍ਹੀਆਂ ਝਰੀਟਾਂ ਲੱਗੀਆਂ, ਜ਼ਿਆਦਾ ਨੁਕਸਾਨ ਨਹੀਂ ਹੋਇਆ ਸਾਡੇ।
ਘਬਰਾ ਗਿਆ ਜ਼ਿਆਦਾ।
ਬਸ ਸਾਡਾ ਬੱਚਾ ਸਾਡਾ ਘਬਰਾ ਗਿਆ ਵਾ, ਕਿਉਂਕਿ ਬੱਚਾ ਸਾਡਾ ਸਾਢੇ ਚਾਰ ਸਾਲ ਦਾ ਸੀਗਾ, ਕਿਉਂਕਿ ਉਹਨੇ ਕਦੀ ਇਤਨਾ ਸੀਨ ਨਹੀਂ ਵੇਖਿਆ। ਇਸ ਕਰਕੇ ਚਲੋ ਅਸੀਂ ਇਹੋ ਚਾਹੁੰਦੇ ਆ ਕਿ ਉਹਦੇ ਬੰਦੇ ਸਖਤ ਕਾਰਵਾਈ ਕਰੋ ਤੇ ਨੱਥ ਪਾਈ ਜਾਵੇ ਭਾਈ। ਮਿਹਰਬਾਨੀ।
ਭਾਜੀ, ਕੀ ਨਾਮ ਤੁਹਾਡਾ?
ਬਲਵਿੰਦਰ ਕੁਮਾਰ ਮੇਰਾ ਨਾਮ।
ਕੀ ਲੱਗਦਾ ਜਿਹੜੇ ਤੁਹਾਡੇ?
ਮੇਰੇ ਬ੍ਰਦਰ ਵੱਡੇ।
ਕੀ ਹੋਇਆ ਜੀ?
ਇਹ ਬ- ਦੁਕਾਨ ਤੋਂ ਆਉਣ ਡਿਆ, ਖਾਦ ਦਾ ਕੰਮ ਹੈ ਸਾਡਾ।
ਹਾਂਜੀ।
ਤੇ ਨਾਲ ਕਾਕਾ ਵਾ ਤੇ ਉਹ ਫਰੂਟ ਲੈਣ ਲੱਗ ਗਿਆ ਤੇ ਇਹਨਾਂ ਨੇ ਸਾਈਡ ਤੇ ਖਿਲਾਰਿਆ ਤੇ ਪੰਜ ਛੇ ਬੰਦੇ, ਛੇ ਸੱਤ ਬੰਦੇ ਦਰ ਗਿਆ, ਉਹ ਕੁਚਲ ਕੇ ਲੰਘ ਗਿਆ ਤੇ ਇੱਕ ਦੇ ਬ੍ਰਦਰ ਦੇ ਦੋਵੇਂ ਚੂਲੇ ਟੁੱਟ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆਈ ਆ।
ਅੱਛਾ ਜੀ। ਨਾਲ ਨਾਂ ਕੀ ਇਹਨਾਂ ਦਾ?
ਇੱਥੇ ਇਹਨਾਂ ਇਹਨਾਂ ਦਾ ਨਾਮ ਪ੍ਰਵੇਸ਼ ਕੁਮਾਰ ਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਬਟਾਲੇ ਧਰਮਪੁਰਾ ਕਲੋਨੀ ਰਹਿਣ ਵਾਲੇ ਆ ਤੇ ਕਿਲ੍ਹਾ ਲਾਲ ਸਿੰਘ ਸਾਡੀਆਂ ਦੁਕਾਨਾਂ ਨੇ ਖਾਦ ਦੀਆਂ।
ਇਹ ਕੰਮ ਤੋਂ ਆ ਰਹੇ?
ਇਹ ਦੁਕਾਨ ਤੋਂ ਆ ਰਹੇ।
ਕੀ ਦੱਸਿਆ ਗਿਆ ਡਾਕਟਰ ਵੱਲੋਂ?
ਡਾਕਟਰ ਨੇ ਦੱਸਿਆ ਵੀ ਦੋਵੇਂ ਚੂਲੇ ਡੈਮੇਜ ਹੋ ਗਏ, ਇੱਕ ਪੱਟ ਟੁੱਟ ਗਿਆ ਤੇ ਸਿਰ ਦੀ ਸੱਟ ਆ। ਅਸੀਂ ਅੰਮ੍ਰਿਤਸਰ ਲੈ ਚੱਲੇ ਆ ਅਮਨਦੀਪ ਦੇ।
ਕੀ ਮੰਗ ਰਿਹਾ ਡਾਕਟਰ ਤੋਂ ਪ੍ਰਸ਼ਾਸਨ?
ਇਹ ਤੁਹਾਨੂੰ ਆਪਣਾ ਬ੍ਰਦਰ ਅਸੀਂ ਬਚਾਈਏ, ਅਸੀਂ ਅੰਮ੍ਰਿਤਸਰ ਜਾ ਰਹੇ ਹਾਂ, ਹਲੇ ਇੱਧਰ ਭੱਜੇ ਫਿਰਦੇ ਆ, ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੋਈ ਹਾਲੇ ਤੇ।
ਉਹ ਜਿਹੜਾ ਬੰਦਾ ਇਹ ਕਾਹਦੇ ਤੇ ਸੀ?
ਉਹ ਕਾਰ ਤੇ ਹੀ, ਕਾਰ ਵਾਲਾ ਵਾ ਤੇ ਉਹ ਤੇ ਪੰਜਾਂ ਛੇਆਂ ਮੋਟਰਸਾਈਕਲ ਨੂੰ ਦਰ ਕੇ ਲੰਘ ਗਿਆ, ਇਹਨਾਂ ਸਾਈਡ ਤੇ ਖਿਲਾਰਿਆ ਸੀ ਮੋਟਰਸਾਈਕਲ ਤੇ, ਬੇਟਾ ਫਰੂਟ ਲੈਣ ਡਿਆ ਸੀ ਤੇ ਖਲੋਤਿਆਂ ਨੂੰ ਕੱਚੇ ਥਾਂ ਤੋਂ ਉਹਨੇ ਚੁੱਕ ਲਿਆ ਇਹਨਾਂ ਨੂੰ ਪੰਜਾਂ ਸੱਤਾਂ ਬੰਦਿਆਂ ਨੂੰ। ਇੱਕ ਲੜਕੀ ਆ ਜਵਾਨ ਬਾਈ ਤੇਈ ਸਾਲ ਦੀ, ਉਹਦੇ ਵੀ ਦੋਵੇਂ ਚੂਲੇ ਟੁੱਟ ਗਏ ਆ।
ਕਿੰਨੇ ਕੁ ਜਣਿਆਂ ਨੂੰ ਪਤਾ ਪਤਾ ਲੱਗਾ ਕਿੰਨੇ ਜਣਿਆਂ ਨੂੰ ਸੱਟ ਲੱਗੀ ਹੈ?
ਸੱਤ ਜਾਣੇ ਡੈਮੇਜ ਹੋਏ ਆ।
ਸਾਡੇ ਕੋਲ ਇੱਕ ਪੇਸ਼ੈਂਟ ਆਇਆ ਅ, ਸੁਰਿੰਦਰ ਕੁਮਾਰ ਨਾਮ ਦਾ, ਤੇ ਜਿਹੜਾ ਅੱਜ ਐਕਸੀਡੈਂਟ ਦੀ ਜਿਹੜੀ ਇਹ ਹੋਈ ਸੀਗੀ, ਇਨਸੀਡੈਂਟ ਹੋਇਆ ਸੀਗਾ ਬੱਸ ਸਟੈਂਡ ਦੇ ਲਾਗੇ, ਉਸ ਐਕਸੀਡੈਂਟ 'ਚ ਇੱਕ ਪੇਸ਼ੈਂਟ ਇੰਜਰਡ ਆਇਆ ਸੀਗਾ ਜਿਹੜਾ ਹੈਡ ਇੰਜਰੀ ਨਾਲ ਸੀਗਾ ਤੇ ਅ, ਉਹ ਸਾਡੇ ਕੋਲ ਐਡਮਿਸ਼ ਐਡਮਿਟ ਹੋਇਆ ਪੇਸ਼ੈਂਟ।
ਕਿੱਥੇ ਹਾਲਾਤ ਨੇ ਉਹਨਾਂ ਦੇ?
ਪੇਸ਼ੈਂਟ ਅੱਗੇ ਨਾਲੋਂ ਫਰਕ ਆ, ਸਟੇਬਲ ਆ ਕਿ ਹੈ, ਉਹਦਾ ਹੈਡ ਇੰਜਰੀ ਹੈ, ਅੰਡਰ ਆਬਜ਼ਰਵੇਸ਼ਨ ਰੱਖਿਆ ਦਾ। ਉਹਦੇ ਸਿਰ 'ਚ ਸੱਟ ਆਈ ਹੈ, ਸਿਰ 'ਚ ਸੱਟ, ਹੈਡ ਇੰਜਰੀ ਹੈ। ਹਾਂਜੀ, ਨਹੀਂ, ਸਟੇਬਲ ਆ ਇਹ ਨਾ ਹੁਣ ਤੇ ਖਤਰੇ ਤੋਂ ਬਾਹਰ ਹੀ, ਆਊਟ ਆਫ ਡੇਂਜਰ ਹੀ ਹੈ ਕੋਈ ਇੱਦਾਂ।